ਇਹਦੇ ਵਿੱਚ ਇੰਡੀਆ ਨਾ ਬੋਲਿਆ, ਨਾ ਬਦਖੋਈ ਕੀਤੀ ਹੈ ਕਿ ਅਮਰੀਕਾ ਨੇ ਦੂਸਰੇ ਦੇਸ਼ ਦੀ ਬਾਦਸ਼ਾਹੀ ਸੋਵਰੇਨਿਟੀ ਤੋੜਤੀ ਹੈ। ਕਿਉਂ ਨਹੀਂ ਬੋਲਿਆ? ਬੋਲਿਆ ਤਾਂ ਨਹੀਂ ਕਿਉਂ ਕਰਕੇ ਕੈਨੇਡਾ ਦੇ ਵਿੱਚ ਇੰਡੀਆ ਮੋਦੀ ਸਰਕਾਰ ਨੇ ਤਿੰਨ ਸਿੱਖ ਅਸੈਸੀਨੇਟ ਕਰਤੇ ਹੈ।
Akali Dal ਦੇ ਵਖਰੇਵੇਂ ਬੜੇ ਆ ਇਸ ਟਾਈਮ ਦੇ ਉੱਤੇ, ਵੋਟ ਵੰਡੀ ਜਾਣੀ ਆ, ਫਿਰ ਵੀ ਸੱਤਾ 'ਚ ਤੇ ਹੋਰ ਧਿਰ ਵੀ ਆਊਗੀ ਨਾ ਫਿਰ।
ਵਖਰੇਵੇਂ ਤਾਂ ਹੀ ਨੇ ਨਾ, ਹੁਣ ਇਹਦੇ 'ਚ ਹੁਣ ਲੋਕਾਂ ਦਾ ਤਾਂ ਕਸੂਰ ਨਹੀਂ, ਹੁਣ ਕਸੂਰ ਤੇ Akali Dal ਦੇ ਲੀਡਰਾਂ ਦਾ ਤੇ ਲੀਡਰਸ਼ਿਪ। ਹੁਣ ਫਿਰ ਇਹ ਵੀ ਵੇਖਣਾ ਹੋਊ ਕਿਹੜੀ ਲੀਡਰਸ਼ਿਪ ਦਾ ਕਸੂਰ ਹੈ, ਕਿਹੜੇ Akali Dal ਦੀ ਲੀਡਰਸ਼ਿਪ ਦਾ ਕਸੂਰ ਹੈ, ਕੀ ਉਸ ਦਾ ਜਿਹੜਾ ਸਿੱਖੀ ਤੇ ਪਹਿਰਾ ਦੇ ਰਿਹਾ, ਜਿਹੜਾ ਸਿੱਖੀ ਸਿਧਾਂਤਾਂ ਦਾ ਪਹਿਰਾ ਦੇ ਰਿਹਾ, ਜਾਂ ਉਸ ਦਾ ਜਿਹੜਾ ਬਣਿਆ ਤੇ ਅਕਾਲ ਤਖਤ ਸਾਹਿਬ ਦੇ ਵਿਹੜੇ ਦੇ ਵਿੱਚ ਹੋਵੇ ਤੇ ਗਿਆ ਬਾਅਦ 'ਚ ਕਿਸੇ ਹੋਰ ਪਾਸੇ ਨੂੰ ਹੋਵੇ, ਤੇ ਕਸੂਰ ਕਿਹਦਾ ਹੋਇਆ?
ਮੈਂ ਸਮਝਦਾ ਜੀ ਅਕਾਲ ਤਖਤ ਸਾਹਿਬ ਨੇ ਬਹੁਤ ਸੋਹਣਾ ਬਿਆਨ ਦਿੱਤਾ ਹੈ ਕਿ ਐਸ ਜੀ ਪੀ ਸੀ ਜਿਹੜੀ ਸਿੱਟ ਟੀਮ ਬਣੀ ਹੈ, ਉਹਦੇ ਨਾਲ ਕੋਆਪਰੇਟ ਕਰਕੇ ਸਾਰੇ ਦਸਤਾਵੇਜ਼ ਜਿਹੜੇ ਹੈਗੇ ਹੈ ਉਹ ਦੇ ਦੇਵੇ ਤੇ ਇਹ ਮਾਮਲਾ ਖਤਮ ਹੋ ਜਾਵੇ, ਕਿਉਂ ਕਰਕੇ ਇਹ ਬਹੁਤ ਗੰਭੀਰ ਹੈ ਤੇ ਜੇ ਇਹਦੀ ਤਫਤੀਸ਼ ਸ਼ੁਰੂ ਹੋਈ ਹੈ ਸੱਚੇ ਦਿਲ ਦੇ ਨਾਲ ਤਾਂ ਫਿਰ ਇਹ ਤਫਤੀਸ਼ ਨੂੰ ਸਿਰੇ ਚਾੜ੍ਹਿਆ ਜਾਵੇ।
ਸਾਡੀ ਤਰਾਸਦੀ ਹੈ ਵੀ ਅਸੀਂ ਗੁਰੂ ਮਹਾਰਾਜ ਦੇ ਮਸਲਿਆਂ ਨੂੰ ਹਮੇਸ਼ਾ ਪੋਲੀਟਿਕਸ ਦੇ ਵਿੱਚ ਰੋਲ ਕੇ ਸੁੱਟ ਦਿੰਦੇ ਹਾਂ। ਖਾਸ ਤੌਰ 'ਤੇ ਜਿਹੜੀਆਂ ਮੇਨ ਸਟ੍ਰੀਮ ਪੋਲੀਟੀਸ਼ੀਅਨਸ ਪਾਰਟੀਆਂ ਨੇ, ਉਹ ਤੇ ਐਵੇਂ ਕਰਦੀਆਂ ਨੇ। ਪਹਿਲਾਂ ਬਰਗਾੜੀ ਦਾ ਮਸਲਾ ਆਇਆ, ਉਹਦੇ 'ਚ ਐਵੇਂ ਰੁਲਿਆ। ਹੁਣ ਜੇ ਤੇ ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਵੀ ਬਰਗਾੜੀ ਹੁਣ ਇਹਨਾਂ ਦੀ ਰਾਜਨੀਤੀ ਨੂੰ ਅੱਗੇ ਬੂਰ ਨਹੀਂ ਪਾ ਰਿਹਾ, ਤੇ ਇਸ ਕਰਕੇ ਹੁਣ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਚੁੱਕ ਲਓ ਤੇ ਅਗਲੇ ਚਾਰ ਸਾਲ ਅਸੀਂ ਇਹਨੂੰ ਖਿੱਚ ਲਾਂਗੇ, ਤੇ ਫਿਰ ਤੇ ਇਹਦੇ 'ਚੋਂ ਕੁਝ ਵੀ ਨਹੀਂ ਨਿਕਲਣਾ। ਤੇ ਜੇ ਤੁਸੀਂ ਇਮਾਨਦਾਰ ਸੀ ਤਾਂ ਫਿਰ ਚਾਰ ਸਾਲ ਪਹਿਲਾਂ ਕਿੱਥੇ ਸੁੱਤੇ ਰਹੇ ਨੇ? ਇਹ ਵੀ ਇੱਕ ਸਵਾਲ ਆਉਂਦਾ। ਜੇ Akali Dal ਇਸ ਗੱਲ ਤੇ ਇਮਾਨਦਾਰ ਆ ਵੀ ਅਸੀਂ ਹਿਸਾਬ ਕਿਤਾਬ ਦੇਣ ਨੂੰ ਤਿਆਰ ਆ, ਤੇ ਭਈ ਉਦੋਂ ਦਾ ਕਿਉਂ ਨਹੀਂ ਦਿੱਤਾ?
ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਉਸ ਮੁਗਲ ਜ਼ਮਾਨੇ ਦੇ ਵਿੱਚ ਸਾਨੂੰ ਕਿਰਪਾਨ ਦਿੱਤੀ ਸੀ, ਜਿਹੜਾ ਗੈਰ ਮੁਸਲਮਾਨ ਕਿਰਪਾਨ ਨਹੀਂ ਸੀ ਚੱਕ ਸਕਦਾ, ਕਿਉਂ ਕਰਕੇ ਰਾਜ ਭਾਗ ਦੀ ਨਿਸ਼ਾਨੀ ਹੈ। ਤੇ ਹੁਣ ਜੇ ਸਾਡੇ ਸਿੱਖਾਂ ਨੇ ਝਾੜੂ ਚੱਕ ਲਿਆ, ਹੁਣ ਇਹ ਤਾਂ ਗਿਰਾਵਟ ਵੱਲ ਕੌਮ ਜਾ ਰਹੀ ਹੈ ਕਿ ਕਿੱਥੇ ਰਾਜ ਭਾਗ ਦੀ ਨਿਸ਼ਾਨੀ ਕਿਰਪਾਨ ਤੇ ਕਿੱਥੇ ਝਾੜੂ ਚੱਕ ਲੈਣਾ।
ਮੈਂ ਇਹ ਤਾਂ ਵਾਰ-ਵਾਰ ਕਹਿੰਦਾ ਵੀ ਸਿਆਸਤ ਹੋ ਰਹੀ ਹੈ, ਪਰ ਸਿਆਸਤ ਕਰਨ ਦਾ ਮੌਕਾ ਵੀ ਤੇ ਸਾਡੇ ਲੋਕ ਆਪ ਹੀ ਦਿੰਦੇ ਨੇ ਨਾ। ਅੱਗੇ ਸ਼੍ਰੋਮਣੀ ਕਮੇਟੀ ਸਾਡੀ ਆਪਣੀ, ਤੇ ਸਿਆਸਤ ਕਰਨ ਦਾ ਮੌਕਾ ਹੀ ਕਿਉਂ ਦਿੱਤਾ? ਪਹਿਲੇ ਦਿਨ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦੇ, ਰਿਕਾਰਡ ਸਾਹਮਣੇ ਰੱਖਦੇ ਸਾਰਾ ਕੁਝ। ਜਦੋਂ ਤੁਹਾਡੇ ਸਾਹਮਣੇ ਇੱਕ ਆਮ ਸਿੱਖ ਆ ਕੇ ਤੁਹਾਡੇ ਦਰਵਾਜ਼ਿਆਂ ਤੇ ਬੈਠੇ, ਤੁਸੀਂ ਉਹਨਾਂ ਦੇ ਡਾਂਗਾਂ ਫੇਰ ਫੇਰ ਕੱਢਿਆ ਉੱਥੋਂ। ਤੇ ਫਿਰ ਅੱਜ ਜਿਹਦਾ ਜ਼ੋਰ ਪਿਆ ਨੇ ਆ ਕੇ ਗਲਮੇ ਤੋਂ ਹੱਥ ਪਾ ਲਿਆ ਨਾ, ਫਿਰ ਇਹੋ ਚਾਹੁੰਦੇ ਤੁਸੀਂ ਕਿ ਸਿੱਖ ਫਿਰ ਤੁਸੀਂ ਕਹਿੰਦੇ ਜੀ ਸਾਡੇ ਮਸਲਿਆਂ ਤੇ ਸਰਕਾਰ ਦਖਲਅੰਦਾਜ਼ੀ ਨਾ ਦੇਵੇ। ਤੇ ਤੁਸੀਂ ਜਦੋਂ ਖਿਲਾਰ ਕੇ ਆਪਣਾ ਮੂੰਹ ਵੱਟ ਕੇ ਪਰੇ ਨੂੰ ਬੈਠੇ, ਫਿਰ ਕਿਸੇ ਨੇ ਤੇ ਆ ਕੇ ਗਿੱਚੀ ਤੋਂ ਫੜ ਹੀ ਲੈਣਾ। ਜਦੋਂ ਤੁਹਾਨੂੰ ਸਿੱਖ ਪਿਆਰ ਨਾਲ ਵਿਚਾਰੇ ਪੁੱਛਦੇ ਫਿਰਦੇ ਸੀ, ਉਹਨਾਂ ਨੇ ਤੇ ਤੁਸੀਂ ਬਾਹਾਂ ਤੋੜ ਤੋੜ ਬਾਹਰ ਕੱਢੇ।
ਦਲ ਦੇ ਵਖਰੇਵੇਂ ਕੀ ਲੱਗਦੇ ਤੁਹਾਨੂੰ? Akali Dal ਬਹੁਤਾਤ ਹਿੱਸੇ 'ਚ ਵੰਡਿਆ ਜਾ ਰਿਹਾ। ਲਾਸਟ ਵਿੱਚ ਇਹ ਦੱਸ ਦਿਓ ਕਿ ਬਹੁਤ ਵੱਡੇ ਪੱਧਰ ਦਾ ਵੰਡ ਹੋ ਚੁੱਕੀ ਹੈ ਇਸ ਟਾਈਮ Akali Dal ਦੀ।
ਹਾਂ, ਫਿਰ ਅਸੀਂ ਤਾਂ ਠੀਕ ਕਰਨਾ ਚਾਹੁੰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਅਗਲੇ ਸਾਲ ਦੇ ਇਲੈਕਸ਼ਨ ਆਪਾਂ ਇਕੱਠੇ ਹੋ ਕੇ ਲੜੀਏ।
ਸਾਰੇ Akali Dal ਇਕੱਠੇ ਕਰ ਕਰਨਾ ਚਾਹੁੰਦੇ ਤੁਸੀਂ?
ਹਾਂ, ਜਿਹਦੇ ਨਾਲ ਕਿ ਆਪਾਂ ਸਰਕਾਰ ਬਣਾ ਸਕੀਏ ਤੇ ਝਾੜੂ ਵਾਲੇ ਹੈਗੇ ਆ ਜਾਂ ਹੋਰ ਇਹੋ ਜਿਹੇ ਗੰਦੀਆਂ ਛਾਵਾਂ ਇੱਥੇ ਆ ਗਈਆਂ, ਇਹਨਾਂ ਨੂੰ ਖਤਮ ਕਰ ਦਈਏ।
ਮੁਕਤਸਰ ਸਾਹਿਬ ਦੀ ਧਰਤੀ ਤੇ ਆ ਤੇ ਇਸ ਟਾਈਮ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ ਚਾਲੀ ਮੁਕਤਿਆਂ ਨੂੰ। ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣੇ ਹੁਣੇ ਹੀ ਉਹਨਾਂ ਇੱਕ ਪ੍ਰੋਗਰਾਮ ਦਿੱਤਾ ਸੀ ਜੋ ਪਾਰਟੀ ਵੱਲੋਂ ਹਰ ਸਾਲ ਇੱਕ ਇਕੱਠ ਕਰਦੇ ਆ। ਉਸ ਪ੍ਰੋਗਰਾਮ ਤੋਂ ਬਾਅਦ ਹੁਣ ਸਟੇਜ ਤੋਂ ਥੱਲੇ ਉਤਰੇ ਆ। ਫਿਰ ਗੁਰਫਤਿਹ ਸਾਂਝ ਕਰਦੇ ਆ। ਮਾਨ ਸਾਹਿਬ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਕਿਵੇਂ ਵੇਖ ਰਹੇ ਹੋ ਅੱਜ ਦੇ ਇਸ ਦਿਹਾੜੇ ਨੂੰ, ਕਿਵੇਂ ਮਨਾ ਰਹੀ ਆ Akali Dal ਅੰਮ੍ਰਿਤਸਰ?
Akali Dal ਅੰਮ੍ਰਿਤਸਰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹਰੇਕ ਜਿਹੜਾ ਤਿਉਹਾਰ ਹੈ ਸਿੱਖ ਕੌਮ ਦਾ, ਉਹ ਮਨਾਉਂਦਾ ਹੈ। ਪਰ ਮੈਂ ਇੱਕ ਦੱਸਣਾ ਚਾਹੁੰਦਾ ਗੱਲ ਕਿ ਅਮਰੀਕਾ ਦੇ ਪ੍ਰਧਾਨ ਡੋਨਲਡ ਟਰੰਪ ਨੇ ਵੈਨੇਜ਼ੁਏਲਾ ਦੇ ਵਿੱਚ ਛਾਪਾ ਮਾਰ ਕੇ ਵੈਨੇਜ਼ੁਏਲਾ ਦਾ ਪ੍ਰਧਾਨ ਫੜ ਕੇ ਅਮਰੀਕਾ ਲੈ ਗਏ ਹੈ। ਇਹਦੇ ਵਿੱਚ ਇੰਡੀਆ ਨਾ ਬੋਲਿਆ, ਨਾ ਬਦਖੋਈ ਕੀਤੀ ਹੈ ਕਿ ਅਮਰੀਕਾ ਨੇ ਦੂਸਰੇ ਦੇਸ਼ ਦੀ ਬਾਦਸ਼ਾਹੀ ਸੋਵਰੇਨਿਟੀ ਤੋੜਤੀ ਹੈ। ਕਿਉਂ ਨਹੀਂ ਬੋਲਿਆ? ਬੋਲਿਆ ਤਾਂ ਨਹੀਂ ਕਿਉਂ ਕਰਕੇ ਕੈਨੇਡਾ ਦੇ ਵਿੱਚ ਇੰਡੀਆ ਮੋਦੀ ਸਰਕਾਰ ਨੇ ਤਿੰਨ ਸਿੱਖ ਅਸੈਸੀਨੇਟ ਕਰਤੇ ਹੈ। ਵਲਾਇਤ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਰਵਾਤਾ ਹੈ, ਪਾਕਿਸਤਾਨ ਦੇ ਵਿੱਚ ਪੰਜਵੜ ਤੇ ਰੋਡੇ ਨੂੰ ਮਰਵਾਤਾ ਹੈ, ਤੇ ਅਮਰੀਕਾ ਦੇ ਉੱਤੇ ਮਰਵਾਉਣਾ ਸੀ ਪੰਨੂ ਨੂੰ, ਪਰ ਅਮਰੀਕਾ ਦੀ ਖੁਫੀਆ ਏਜੰਸੀ ਨੂੰ ਪਹਿਲਾਂ ਪਤਾ ਲੱਗ ਗਿਆ, ਉਸ ਨੇ ਪੰਨੂ ਨੂੰ ਬਚਾਤਾ। ਤੋ ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਜਿਹੜੇ ਦੇਸ਼ ਕਹਿੰਦੇ ਹੈ ਕਿ ਅਮਰੀਕਾ ਨੇ ਵੈਨੇਜ਼ੁਏਲਾ ਦੀ ਬਾਦਸ਼ਾਹੀ ਨੂੰ ਭੰਗ ਕੀਤਾ, ਤੇ ਫਿਰ ਉਹ ਵੀ ਕਹਿਣ ਕਿ ਜਿਹੜਾ ਮੋਦੀ ਹੈ ਉਹਦਾ ਸਾਰਾ ਅਮਲਾ ਹੈ, ਅਮਿਤ ਸ਼ਾਹ, ਰਾਜਨਾਥ ਸਿੰਘ, ਡੋਇਲ, ਵਿਦੇਸ਼ੀ ਵਜ਼ੀਰ ਜੈ ਸ਼ੰਕਰ, ਰੌ ਦਾ ਮੁਖੀ ਅਮਿਤ ਸੁਮੰਤ ਗੋਇਲ, ਇਹਨਾਂ ਨੂੰ ਵੀ ਫੜ ਲਵੇ। ਇਹਨਾਂ ਨੇ ਵੀ ਕੈਨੇਡਾ ਦੀ ਬਾਦਸ਼ਾਹੀ ਤੋੜੀ ਹੈ, ਅਮਰੀਕਾ ਦੀ ਬਾਦਸ਼ਾਹੀ ਤੋੜੀ ਹੈ, ਵਲਾਇਤ ਦੀ ਤੋੜੀ ਹੈ ਤੇ ਪਾਕਿਸਤਾਨ ਦੀ ਬਾਦਸ਼ਾਹੀ ਤੋੜੀ ਹੈ। ਸੋ ਇਹ ਬਹੁਤ ਵੱਡੀ ਗੱਲ ਦੇਖਣ ਵਾਲੀ ਹੈ ਕਿ ਇੰਡੀਆ ਕਿਉਂ ਨਹੀਂ ਬੋਲਿਆ। ਇੰਡੀਆ ਤਾਂ ਨਹੀਂ ਬੋਲਦਾ ਕਿਉਂ ਕਰਕੇ ਇਹਨਾਂ ਨੇ ਵੀ ਬਾਦਸ਼ਾਹੀਆਂ ਤੋੜ ਕੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਮਰਵਾਤੇ ਹੈ। ਹਾਂ
ਤੇ ਮਾਨ ਸਾਹਿਬ, ਜੋ ਤਿੰਨ ਸੌ ਅਠਾਈ ਸਰੂਪਾਂ ਦੀ ਜੋ ਚਰਚਾ ਚੱਲ ਰਹੀ ਆ, ਗੁਰੂ ਸਾਹਿਬ ਦਾ ਪਾਵਨ ਸਰੂਪ ਅਜੇ ਤੱਕ ਲੱਭ ਨਹੀਂ ਰਹੇ, ਸਿੱਟ ਬਣੀ ਆ, ਐਸ ਜੀ ਪੀ ਸੀ ਪੰਜਾਬ ਸਰਕਾਰ ਆਹਮੋ ਸਾਹਮਣੇ ਆ, ਤੇ Akali Dal ਅੰਮ੍ਰਿਤਸਰ ਕਿਵੇਂ ਵੇਖਦਾ ਇਸ?
ਮੈਂ ਸਮਝਦਾ ਜੀ ਅਕਾਲ ਤਖਤ ਸਾਹਿਬ ਨੇ ਬਹੁਤ ਸੋਹਣਾ ਬਿਆਨ ਦਿੱਤਾ ਹੈ ਕਿ ਐਸ ਜੀ ਪੀ ਸੀ ਜਿਹੜੀ ਸਿੱਟ ਟੀਮ ਬਣੀ ਹੈ, ਉਹਦੇ ਨਾਲ ਕੋਆਪਰੇਟ ਕਰਕੇ ਸਾਰੇ ਦਸਤਾਵੇਜ਼ ਜਿਹੜੇ ਹੈਗੇ ਹੈ ਉਹ ਦੇ ਦੇਵੇ ਤੇ ਇਹ ਮਾਮਲਾ ਖਤਮ ਹੋ ਜਾਵੇ, ਕਿਉਂ ਕਰਕੇ ਇਹ ਬਹੁਤ ਗੰਭੀਰ ਹੈ ਤੇ ਜੇ ਇਹਦੀ ਤਫਤੀਸ਼ ਸ਼ੁਰੂ ਹੋਈ ਹੈ ਸੱਚੇ ਦਿਲ ਦੇ ਨਾਲ ਤਾਂ ਫਿਰ ਇਹ ਤਫਤੀਸ਼ ਨੂੰ ਸਿਰੇ ਚਾੜ੍ਹਿਆ ਜਾਵੇ।
ਮਾਨ ਸਾਹਿਬ, ਜਿਹੜੇ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੀ ਥਾਂ ਥਾਂ ਤੇ ਬੇਅਦਬੀ ਹੋਣੀ ਤੇ ਟਾਵਰ ਤੇ ਬੈਠੇ ਸਿੰਘ ਨੂੰ ਤਕਰੀਬਨ ਪੰਦਰਾਂ ਕੁ ਮਹੀਨੇ ਦਾ ਸਮਾਂ ਹੋ ਗਿਆ, ਤੁਸੀਂ ਵੀ ਉਸ ਥਾਂ ਤੇ ਪਹੁੰਚੇ ਸੀ, ਗੁਰਾਂ ਦੀ ਵਹੀਰ ਵੀ ਚੱਲੀ ਆ, ਕੱਲ੍ਹ ਨੂੰ ਗੁਰਾਂ ਦੀ ਵਹੀਰ ਜਿਹੜੀ ਨਗਰ ਕੀਰਤਨ ਦੇ ਰੂਪ 'ਚ ਉਹ ਵੀ ਅੰਮ੍ਰਿਤਸਰ ਪਹੁੰਚਣੀ ਆ। ਇਤਫਾਕ ਆ ਕਿ ਉਦੋਂ ਸੀ ਐਮ ਸਾਹਿਬ ਵੀ ਉੱਥੇ ਹੋਣਗੇ, ਉਦੋਂ ਉਹ ਵਹੀਰ ਵੀ ਉੱਥੇ ਹੋਊਗੀ, ਸੰਗਤ ਵੀ ਉੱਥੇ ਹੋਊਗੀ। ਇਹਨਾਂ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ? ਕਿਉਂ ਨਹੀਂ ਕਾਨੂੰਨ ਅਜੇ ਤੱਕ ਬਣਿਆ? ਗੁਰੂ ਸਾਹਿਬ ਦੀਆਂ ਥਾਂ ਥਾਂ ਬੇਅਦਬੀਆਂ ਹੋ ਰਹੀਆਂ।
ਇਹ ਤਾਂ ਤੁਸੀਂ ਹਿੰਦ ਹਕੂਮਤ ਨੂੰ ਪੁੱਛ ਸਕਦੇ ਹੋ ਜੀ ਕਿ ਸਿੱਖ ਇੱਕ ਅਲੱਗਾ ਧਰਮ ਹੈ, ਮਜ਼ਹਬ ਹੈ, ਇੱਕ ਅਲੱਗਾ ਨੇਸ਼ਨ ਹੈ, ਕੌਮ ਹੈ, ਇਹਦੇ ਨਾਲ ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ ਹੈ? ਤੇ ਜੇ ਤੁਸੀਂ ਵਨੇਜ਼ੁਏਲਾ ਬਾਰੇ ਨਹੀਂ ਬੋਲਦੇ ਤਾਂ ਹੀ ਨਹੀਂ ਬੋਲਦੇ, ਕਿਉਂ ਕਰਕੇ ਤੁਸੀਂ ਵੀ ਕੈਨੇਡਾ, ਅਮਰੀਕਾ, ਯੂਕੇ, ਪਾਕਿਸਤਾਨ ਦੀਆਂ ਬਾਦਸ਼ਾਹੀਆਂ ਤੋੜਤੀਆਂ। ਸੋ ਮੇਰਾ ਮਤਲਬ ਜਿੱਥੇ ਅਖਲਾਕ ਨਾ ਹੋਵੇ ਉਹ ਮੁਲਕ ਜ਼ਿਆਦਾ ਚਿਰ ਨਹੀਂ ਚੱਲ ਸਕਦੇ ਹੁੰਦੇ।
ਮਾਨ ਸਾਹਿਬ, ਹੁਣੇ ਤੁਸੀਂ ਸਟੇਜ ਤੇ ਗੱਲ ਕੀਤੀ ਸੀ ਕਿ ਕੌਮ ਵੋਟਾਂ ਵਾਰੀ ਹੋਰ ਪਾਸੇ ਚਲੇ ਜਾਂਦੀ ਆ, ਵੋਟਾਂ ਵਾਰੀ Akali Dal ਅੰਮ੍ਰਿਤਸਰ ਨੂੰ ਕਿਉਂ ਨਹੀਂ ਚੁਣਿਆ ਜਾਂਦਾ? ਇੱਕ ਤੰਜ ਵੀ ਸੀ, ਐਮ ਪੀ ਸਾਹਿਬ ਵੀ ਤੁਹਾਨੂੰ ਬਣਾਇਆ ਸੀ, ਪਰ ਪੰਜਾਬ ਦੇ ਵਿੱਚ ਬਹੁਤਾਤ ਦੀ ਗੱਲ ਕਰੀਏ ਤੇ ਬਾਨਵੇਂ ਸੀਟਾਂ ਪੰਜਾਬ ਵੱਲੋਂ ਆਮ ਆਦਮੀ ਪਾਰਟੀ ਨੂੰ ਦੇ ਦਿੱਤੀਆਂ ਜਾਂਦੀਆਂ, ਤੇ ਹੁਣ ਤੇ ਉਹ 'ਚ ਵਾਧਾ ਹੋ ਚੁੱਕਾ। ਕਿਵੇਂ ਵੇਖਦੇ ਹੋ Akali Dal ਅੰਮ੍ਰਿਤਸਰ ਦਾ ਨਿਘਾਰ ਤੇ ਆਮ ਆਦਮੀ ਪਾਰਟੀ ਦਾ ਇੱਥੇ ਪਹੁੰਚ ਜਾਣਾ?
ਜਿਹੜਾ ਆਮ ਪਾਰਟੀ ਨੂੰ ਵੋਟ ਸਿੱਖ ਦੇ ਰਹੇ ਹੈ ਉਹ ਆਪਣੇ ਮਜ਼ਹਬ ਤੇ ਆਪਣੇ ਇਤਿਹਾਸ ਨੂੰ ਭੁੱਲ ਗਏ ਹੈ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਉਸ ਮੁਗਲ ਜ਼ਮਾਨੇ ਦੇ ਵਿੱਚ ਸਾਨੂੰ ਕਿਰਪਾਨ ਦਿੱਤੀ ਸੀ, ਜਿਹੜਾ ਗੈਰ ਮੁਸਲਮਾਨ ਕਿਰਪਾਨ ਨਹੀਂ ਸੀ ਚੱਕ ਸਕਦਾ, ਕਿਉਂ ਕਰਕੇ ਰਾਜ ਭਾਗ ਦੀ ਨਿਸ਼ਾਨੀ ਹੈ। ਤੇ ਹੁਣ ਜੇ ਸਾਡੇ ਸਿੱਖਾਂ ਨੇ ਜਿਹੜੀ ਗੁਰੂ ਨਾਨਕ ਸਾਹਿਬ ਨੇ ਪਾਬੰਦੀ ਲਾਤੀ ਕਿ ਇਹ ਸਾਰੇ ਇੱਕ ਹੈ, ਜਾਤ ਪਾਤ ਨੂੰ ਤੋੜ ਕੇ ਇੱਕ ਬਣਾਤਾ, ਤੇ ਹੁਣ ਝਾੜੂ ਚੱਕ ਲਿਆ। ਹੁਣ ਇਹ ਤਾਂ ਗਿਰਾਵਟ ਵੱਲ ਕੌਮ ਜਾ ਰਹੀ ਹੈ ਕਿ ਕਿੱਥੇ ਰਾਜ ਭਾਗ ਦੀ ਨਿਸ਼ਾਨੀ ਕਿਰਪਾਨ ਤੇ ਕਿੱਥੇ ਝਾੜੂ ਚੱਕ ਲੈਣਾ।
ਮਾਨ ਸਾਹਿਬ, Akali Dal ਦੇ ਵਖਰੇਵੇਂ ਕੀ ਲੱਗਦੇ ਤੁਹਾਨੂੰ? Akali Dal ਬਹੁਤਾਤ ਹਿੱਸੇ 'ਚ ਵੰਡਿਆ ਜਾ ਰਿਹਾ। ਲਾਸਟ ਵਿੱਚ ਇਹ ਦੱਸ ਦਿਓ ਕਿ ਬਹੁਤ ਵੱਡੇ ਪੱਧਰ ਦਾ ਵੰਡ ਹੋ ਚੁੱਕੀ ਹੈ ਇਸ ਟਾਈਮ ਅਕਾਲੀ ਦਲਾਂ ਦੇ ਵਿੱਚ।
ਹਾਂ, ਫਿਰ ਅਸੀਂ ਤਾਂ ਠੀਕ ਕਰਨਾ ਚਾਹੁੰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਅਗਲੇ ਸਾਲ ਦੇ ਇਲੈਕਸ਼ਨ ਆਪਾਂ ਇਕੱਠੇ ਹੋ ਕੇ ਲੜੀਏ।
ਸਾਰੇ Akali Dal ਇਕੱਠੇ ਕਰਨ ਕਰਨਾ ਚਾਹੁੰਦੇ ਤੁਸੀਂ?
ਹਾਂ, ਜਿਹਦੇ ਨਾਲ ਕਿ ਆਪਾਂ ਸਰਕਾਰ ਬਣਾ ਸਕੀਏ ਤੇ ਝਾੜੂ ਵਾਲੇ ਹੈਗੇ ਹੈ ਜਾਂ ਹੋਰ ਇਹੋ ਜਿਹੇ ਗੰਦੀਆਂ ਛਾਵਾਂ ਇੱਥੇ ਆ ਗਈਆਂ, ਇਹਨਾਂ ਨੂੰ ਖਤਮ ਕਰ ਦਈਏ।
ਅੰਮ੍ਰਿਤਸਰ ਪਹਿਲ ਕਦਮੀ ਕਰੂਗਾ ਸਾਰੇ ਅਕਾਲੀ ਦਲਾਂ ਨੂੰ ਇਕੱਠੇ ਕਰਨ ਦੇ ਵਿੱਚ ਮਾਨ ਸਾਹਿਬ?
ਨਾ, ਅਸੀਂ ਤਾਂ ਆਵਾਜ਼ ਉਠਾਈ ਹੈ ਜੀ, ਹੁਣ ਬਾਕੀ ਤਾਂ ਸਾਰਿਆਂ ਦੀ ਮਰਜ਼ੀ ਹੋਊਗੀ ਜੇ ਆਉਣਗੇ ਕਿ ਨਹੀਂ, ਪਰ ਅਸੀਂ ਤਾਂ ਇਹ ਸਾਰਿਆਂ ਨੂੰ ਕਹਿੰਦੇ ਕਹਿੰਦੇ ਹਾਂ ਕਿ ਇੱਕ ਹੋਣਾ ਚਾਹੀਦਾ।
ਧੰਨਵਾਦ। ਹਾਂ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਡੇ ਨਾਲ ਸੀ। ਉਹਨਾਂ ਕਿਹਾ ਕਿ ਵੀਹ ਸੌ ਸਤਾਈ ਦੇ ਇਲੈਕਸ਼ਨ ਆ ਜਿਹੜੀ ਸਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਲੜਨੀ ਚਾਹੀਦੀ ਆ। ਇਸ ਟਾਈਮ ਹੋਰ ਵੀ ਬੁਲਾਰੇ ਸਾਡੇ ਨਾਲ ਆ, Akali Dal ਅੰਮ੍ਰਿਤਸਰ ਦੇ ਹਮਖਿਆਲੀ ਕਹਿ ਸਕਦੇ ਆ ਤੇ ਦਲ ਖਾਲਸਾ ਤੋਂ ਬੁਲਾਰੇ ਸਾਡੇ ਨਾਲ ਆ ਮੰਡ ਸਾਹਿਬ। ਮੰਡ ਸਾਹਿਬ, ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦਾਂ ਦੀ ਧਰਤੀ ਤੇ ਆਏ ਹੋ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ, ਕਿਵੇਂ ਵੇਖਦੇ ਹੋ? ਮੈਂ ਹੁਣੇ ਮਾਨ ਸਾਹਿਬ ਨਾਲ ਗੱਲ ਕੀਤੀ ਸੀ, ਮੈਂ ਕਿਹਾ Akali Dal ਬਹੁਤਾਤ ਹਿੱਸਿਆਂ 'ਚ ਵੰਡਿਆ ਗਿਆ, ਵੋਟ ਵੰਡੀ ਗਈ। ਉਹ ਕਹਿੰਦੇ ਮੈਂ ਚਾਹੁੰਦਾ ਕਿ ਇਕੱਠੇ ਹੋਣ Akali Dal. ਵਖਰੇਵਾਂ ਦਾ ਕਾਰਨ ਵੋਟ ਵੰਡੀ ਜਾਣੀ ਆ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪੈ ਗਈਆਂ। ਮੈਂ ਸਟੇਜ ਤੁਸੀਂ ਬੈਠੇ ਸੀ, ਮੈਂ ਵੀ ਬੈਠਾ ਸੀ, ਕਹਿੰਦੇ ਕਿ Akali Dal ਅੰਮ੍ਰਿਤਸਰ ਨੂੰ ਵੋਟਾਂ ਕਿਉਂ ਨਹੀਂ ਪਈਆਂ? ਇਹਦੇ ਵਿੱਚ ਤੁਹਾਡੇ ਕੀ ਵਿਚਾਰ ਆ? ਤੁਸੀਂ ਵੀ ਉਹ ਸਟੇਜ ਸਾਂਝੀ ਕਰ ਰਹੇ ਸੀ।
ਨਹੀਂ, ਜਿਹੜਾ ਤੁਹਾਡਾ Akali Dal ਨੂੰ ਇਕੱਠੇ ਕਰਨ ਦਾ ਸਵਾਲ ਆ, ਤੁਸੀਂ ਕਿਹਾ ਵੀ ਏਕਤਾ ਕਿਉਂ ਨਹੀਂ ਹੁੰਦਾ? ਬੇਸਿਕ ਗੱਲ ਤਾਂ ਇਹ ਹੁੰਦੀ ਵੀ ਤੁਹਾਡਾ ਏਜੰਡਾ ਕੀ ਹੈ, ਵੀ ਐਂਡ ਆਫ the ਡੇ ਤੁਸੀਂ ਚਾਹੁੰਦੇ ਕੀ ਹੋ, ਤੁਹਾਡੀ ਮੰਜ਼ਿਲ ਕੀ ਆ। ਹੁਣ ਜੇ ਤਾਂ Akali Dal ਦੀ ਮੰਜ਼ਿਲ ਸਿਰਫ ਇੰਨੀ ਕੁ ਬਣ ਕੇ ਰਹਿ ਗਈ ਆ ਵੀ ਅਸੀਂ ਆਪਣੇ ਸਰਪੰਚ, ਐਮ ਪੀ, ਐਮ ਐਲ ਏ ਬਣਾਉਣੇ ਨੇ ਤੇ ਚਾਰ ਗਰਾਂਟਾਂ ਪੰਜ ਸਾਲ ਅਸੀਂ ਜਿਹੜੀਆਂ ਵਾ ਇੰਜੋਏ ਕਰਨੀਆਂ ਵਾ ਤੇ ਅੱਗੇ ਪਿੱਛੇ ਅਸੀਂ ਸਾਡੇ ਗੱਡੀਆਂ ਘੁੰਮਣ, ਤੇ ਉਹਦੇ ਨਾਲ ਤਾਂ ਮੈਨੂੰ ਨਹੀਂ ਲੱਗਦਾ ਵੀ ਜਿਹੜੀ ਸਾਡੀ ਮਾਨ ਸਾਹਿਬ ਨਾਲ ਜਿਹੜੀ ਗੱਲ ਹੈ ਜਾਂ ਇਸ ਪਾਰਟੀ ਦੀ ਏਕਤਾ ਹੋ ਸਕਦੀ। ਮੇਨਲੀ ਤਾਂ ਏਜੰਡੇ ਦੀ ਆ। Akali Dal ਜਿਸ ਕੰਮ ਲਈ ਤੈਅ ਹੋਇਆ ਸੀ, ਜਿਸ ਗੱਲ ਲਈ ਬਣਿਆ ਸੀ, ਜਿਸ ਗੱਲ ਲਈ ਹੋਂਦ 'ਚ ਆਇਆ ਸੀ, ਉਹਦੇ ਤੇ ਆ ਜਾਣ ਤੇ ਏਕਤਾ ਹੀ ਏਕਤਾ ਹੈ। ਹੁਣ ਇਹਦੇ 'ਚ ਤੁਸੀਂ ਕਿਸੇ ਖਾਲਿਸਤਾਨੀ ਧਿਰ ਨੂੰ ਕਹੋ ਵੀ ਉਹ ਜਾ ਕੇ ਉਸ Akali Dal ਨਾਲ ਏਕਤਾ ਕਰੇ ਤੇ ਖੂਹ 'ਚ ਡਿੱਗਣ ਵਾਲੀ ਗੱਲ ਹੋ ਜਾਏਗੀ। ਉਹ ਤਾਂ ਸਗੋਂ ਜਿਹੜੇ ਖੂਹ 'ਚ ਡਿੱਗੇ ਨੇ ਉਹਨਾਂ ਨੂੰ ਮਾੜੀ ਜਿਹੀ ਹਿੰਮਤ ਕਰਨੀ ਚਾਹੀਦੀ ਹੈ। ਰਸਾ ਅਸੀਂ ਵੀ ਸੁੱਟ ਦਿੰਦੇ, ਥੋੜ੍ਹਾ ਚੜ੍ਹ ਕੇ ਤਾਂ ਤੇ ਆਉਣ।
Akali Dal ਦੇ ਵਖਰੇਵੇਂ ਬੜੇ ਆ ਇਸ ਟਾਈਮ ਦੇ ਤੇ ਵੋਟ ਵੰਡੀ ਜਾਣੀ ਆ, ਫਿਰ ਵੀ ਸੱਤਾ 'ਚ ਤੇ ਹੋਰ ਧਿਰ ਵੀ ਆਊਗੀ ਨਾ ਫਿਰ।
ਵਖਰੇਵੇਂ ਤਾਂ ਹੀ ਨੇ ਨਾ, ਤੇ ਹੁਣ ਇਹਦੇ 'ਚ ਹੁਣ ਲੋਕਾਂ ਦਾ ਤਾਂ ਕਸੂਰ ਨਹੀਂ, ਹੁਣ ਕਸੂਰ ਤੇ Akali Dal ਦੇ ਲੀਡਰਾਂ ਦਾ ਤੇ ਲੀਡਰਸ਼ਿਪ। ਹੁਣ ਫਿਰ ਇਹ ਵੀ ਵੇਖਣਾ ਵੀ ਕਿਹੜੀ ਲੀਡਰਸ਼ਿਪ ਦਾ ਕਸੂਰ ਹੈ, ਕਿਹੜੇ Akali Dal ਦੀ ਲੀਡਰਸ਼ਿਪ ਦਾ ਕਸੂਰ ਹੈ, ਕੀ ਉਸ ਦਾ ਜਿਹੜਾ ਸਿੱਖੀ ਤੇ ਪਹਿਰਾ ਦੇ ਰਿਹਾ, ਜਿਹੜਾ ਸਿੱਖੀ ਸਿਧਾਂਤਾਂ ਦਾ ਪਹਿਰਾ ਦੇ ਰਿਹਾ, ਜਾਂ ਉਸ ਦਾ ਜਿਹੜਾ ਬਣਿਆ ਤੇ ਅਕਾਲ ਤਖਤ ਸਾਹਿਬ ਦੇ ਵਿਹੜੇ ਦੇ ਵਿੱਚ ਹੋਵੇ ਤੇ ਗਿਆ ਬਾਅਦ 'ਚ ਕਿਸੇ ਹੋਰ ਪਾਸੇ ਨੂੰ ਹੋਵੇ, ਤੇ ਕਸੂਰ ਕਿਹਦਾ ਹੋਇਆ? ਸੋ ਜਿਹਦਾ ਹੈਗਾ ਭਾਈ ਵਾਪਸ ਤੇ ਉਹਨਾਂ ਵੀ ਆਉਣਾ ਪਊਗਾ ਨਾ। ਹੁਣ ਕੋਈ ਮਤਲਬ ਕਿ ਇਹਨੂੰ ਹੁਣ ਮਤਲਬ ਬਣਿਆ ਵੀ ਉਹ ਘਰ ਛੱਡ ਕੇ ਬਾਹਰ ਬੈਠਾ ਆ ਧੁੱਪੇ ਜਾਂ ਠੰਡ ਦੇ ਵਿੱਚ, ਤੇ ਹੁਣ ਕਸੂਰ ਅੰਦਰ ਪਈ ਰਜਾਈ ਦਾ ਥੋੜ੍ਹੀ ਆ। ਤੁਸੀਂ ਹੁਣ ਘਰ ਵਾਲਿਆਂ ਨੂੰ ਕਹੋ ਵੀ ਤੁਸੀਂ ਵੀ ਸਾਰੇ ਬਾਹਰ ਆ ਕੇ ਉਹਦੇ ਨਾਲ ਧੁੱਪ 'ਚ ਸੜੋ ਜਾਂ ਠੰਡ ਦੇ ਵਿੱਚ ਥੋੜ੍ਹ ਥੋੜ੍ਹ ਕੰਬੋ, ਇਹੋ ਏਕਤਾ। ਇਹ ਥੋੜ੍ਹੀ ਏਕਤਾ। ਏਕਤਾ ਤਾਂ ਇਹ ਆ ਵੀ ਉਹਨੂੰ ਅਕਲ ਚਾਹੀਦੀ ਵੀ ਭਾਈ ਤੂੰ ਵੀ ਅੰਦਰ ਆ ਤੇ ਆਪਣੇ ਕੌਮੀ ਘਰ ਦੇ ਵਿੱਚ ਵਾਪਸ ਆ, ਜੇ ਤੂੰ ਬਾਹਰ ਚੱਲ ਗਿਆ ਤਾਂ ਉਸ ਲਾਈਨ ਦੇ ਉੱਤੇ ਵਾਪਸ ਆ। ਇਹੋ ਹੀ ਏਕਤਾ ਹੋਣੀ, ਹੋਰ ਏਕਤਾ ਕਿਉਂ?
ਮਤਲਬ ਤਿੰਨ ਸੌ ਅਠਾਈ ਸਰੂਪਾਂ ਦੇ ਬਾਬਤ ਦਲ ਖਾਲਸਾ ਕਿਵੇਂ ਸੋਚ ਰਿਹਾ? ਕਿਉਂਕਿ ਤਿੰਨ ਸੌ ਅਠਾਈ ਸਰੂਪ ਗੁਰੂ ਸਾਹਿਬ ਦੇ ਅਜੇ ਤੱਕ ਕੁਝ ਪਤਾ ਨਾ ਲੱਗਣਾ। ਸਿੱਟ ਦੇ ਵਿੱਚ ਜੋ ਸਪਸ਼ਟ ਕਰ ਦਿੱਤਾ ਉਹਨਾਂ ਨੂੰ, ਪਹਿਲਾਂ ਕਿਆਸ ਰਾਈਆਂ ਕੱਲ੍ਹ ਲੱਗੀਆਂ ਸੀ, ਸਵੇਰੇ ਕੁਝ ਮੀਡੀਆ 'ਚ ਖਬਰਾਂ ਆਈਆਂ ਸੀ ਕਿ ਗੁਰੂ ਸਾਹਿਬ ਦੇ ਪਾਵਨ ਸਰੂਪ ਕੁਝ ਮਿਲ ਗਏ ਆ। ਸਿੱਟ ਨੇ ਵੈਸੇ ਸਪਸ਼ਟ ਕਰਤਾ ਕਿ ਕੋਈ ਪਾਵਨ ਸਰੂਪ ਅਜੇ ਤੱਕ ਮਿਲਿਆ ਨਹੀਂਗਾ। ਹਾਂ, ਵੇਖ ਰਹੇ ਹਾਂ। ਹੁਣ ਸਿੰਘ ਸਾਹਿਬ ਦਾ ਬਿਆਨ, ਪਹਿਲਾਂ ਐਸਜੀਪੀਸੀ ਨੇ ਕਿਹਾ ਸੀ ਕਿ ਅਸੀਂ ਇਸ ਸਿੱਟ ਨੂੰ ਸਾਹਮਣੇ ਨਹੀਂ ਆਵਾਂਗੇ ਤੇ ਨਾ ਹੀ ਆਪਣਾ ਰਿਕਾਰਡ ਦੇਵਾਂਗੇ। ਪਰ ਸਿੰਘ ਸਾਹਿਬ ਦੇ ਬਿਆਨ ਤੋਂ ਬਾਅਦ ਚ ਐਸਜੀਪੀਸੀ ਹੁਣ ਕਹਿ ਰਹੇ ਕਿ ਅਸੀਂ ਸਭ ਕੁਝ ਹੁਣ ਸੌਂਪਣ ਵਾਸਤੇ ਤਿਆਰ ਹਾਂ।
ਦੇਖੋ, ਜਿ ਜਿੱਥੋਂ ਤੱਕ ਇਹ ਮਸਲਾ ਹੈ ਤੇ ਸੀਰੀਅਸ ਆ ਔਰ ਇਹਨੂੰ ਸੀਰੀਅਸਨੈਸ ਦੇ ਨਾਲ ਹੀ ਹੱਲ ਕਰਨਾ ਚਾਹੀਦਾ। ਪਰ ਸਾਡੀ ਤਰਾਸਦੀ ਇਹ ਹੈ ਵੀ ਅਸੀਂ ਗੁਰੂ ਮਹਾਰਾਜ ਦੇ ਮਸਲਿਆਂ ਨੂੰ ਹਮੇਸ਼ਾ ਪੋਲੀਟਿਕਸ ਦੇ ਵਿੱਚ ਰੋਲ ਕੇ ਸੁੱਟ ਦਿੰਦੇ ਹਾਂ। ਖਾਸ ਤੌਰ ਤੇ ਜਿਹੜੀਆਂ ਮੇਨ ਸਟ੍ਰੀਮ ਪੋਲੀਟੀਸ਼ੀਅਨਸ ਪਾਰਟੀਆਂ ਨੇ, ਉਹ ਤੇ ਐਵੇਂ ਕਰਦੀਆਂ ਨੇ। ਪਹਿਲਾਂ ਬਰਗਾੜੀ ਦਾ ਮਸਲਾ ਆਇਆ, ਉਹਦੇ 'ਚ ਐਵੇਂ ਰੁਲਿਆ ਬਰਗਾੜੀ। ਹੁਣ ਇਹ ਨਹੀਂ ਆ ਵੀ ਬਰਗਾੜੀ ਇਸ਼ੂ ਜਿਹੜਾ ਉਹ ਹੱਲ ਨਹੀਂ ਹੋਣਾ ਚਾਹੀਦਾ ਜਾਂ ਉਹਨੂੰ ਐਡਰੈਸ ਨਹੀਂ ਹੋਣਾ ਚਾਹੀਦਾ। ਸਮੱਸਿਆ ਹੈ ਵੀ ਉਹਦੇ ਉੱਤੇ ਰੋਟੀਆਂ ਸੇਕੀਆਂ ਗਈਆਂ, ਇੱਕ ਦੂਸਰੇ ਦੇ ਉੱਤੇ ਤੋਹਮਤਾਂ ਲਾਈਆਂ ਗਈਆਂ ਤੇ ਆਪਣੇ ਸਾਲਟ ਪਾ ਲਏ ਨੇ। ਹੁਣ ਜੇ ਤੇ ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਵੀ ਬਰਗਾੜੀ ਹੁਣ ਇਹਨਾਂ ਦੀ ਰਾਜਨੀਤੀ ਨੂੰ ਅੱਗੇ ਬੂਰ ਨਹੀਂ ਪਾ ਰਿਹਾ, ਤੇ ਇਸ ਕਰਕੇ ਹੁਣ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਚੁੱਕ ਲਓ ਤੇ ਅਗਲੇ ਚਾਰ ਸਾਲ ਅਸੀਂ ਇਹਨੂੰ ਖਿੱਚ ਲਾਂਗੇ, ਤੇ ਫਿਰ ਤੇ ਇਹਦੇ 'ਚੋਂ ਕੁਝ ਵੀ ਨਹੀਂ ਨਿਕਲਣਾ। ਤੇ ਜੇ ਤੁਸੀਂ ਇਮਾਨਦਾਰ ਸੀ ਤਾਂ ਫਿਰ ਚਾਰ ਸਾਲ ਪਹਿਲਾਂ ਕਿੱਥੇ ਸੁੱਤੇ ਰਹਿੰਦੇ? ਇਹ ਵੀ ਇੱਕ ਸਵਾਲ ਆਉਂਦਾ। ਜੇ Akali Dal ਇਸ ਗੱਲ ਤੇ ਇਮਾਨਦਾਰ ਆ ਵੀ ਅਸੀਂ ਹਿਸਾਬ ਕਿਤਾਬ ਦੇਣ ਨੂੰ ਤਿਆਰ ਆ, ਤੇ ਭਈ ਉਦੋਂ ਦਾ ਕਿਉਂ ਨਹੀਂ ਦਿੱਤਾ? ਸੋ ਇਹ ਤਾਂ ਸਾਰੇ ਹਮਾਮ ਦੇ ਵਿੱਚ ਨੰਗੇ ਨੇ, ਟੋਟਲ ਪੋਲਿਟਿਕਸ ਹੋ ਰਹੀ ਆ ਔਰ ਪੋਲਿਟਿਕਸ ਇਹ ਭੁੱਲ ਜਾਂਦੇ ਨੇ ਵਾਰ-ਵਾਰ, ਤਾਂ ਹੀ ਬਾਅਦ ਚ ਮੂੰਹ ਦੇ ਮੂੰਹ ਜਾ ਕੇ ਡਿੱਗਦੇ ਨੇ ਵੀ ਤੁਸੀਂ ਉਸ ਗੁਰੂ ਦੇ ਨਾਲ ਪੋਲਿਟਿਕਸ ਕਰਨ ਦੀ ਕੋਸ਼ਿਸ਼ ਕਰਦੇ ਹੋ, ਉਸ ਨਾਮ ਤੇ ਕਰਨ ਦੀ ਕੋਸ਼ਿਸ਼ ਕਰਦੇ ਹੋ ਜਿਨ੍ਹਾਂ ਨੇ ਤੁਹਾਨੂੰ ਪੋਲਿਟਿਕਸ ਸਿਖਾਈ ਹੈ। ਤੁਸੀਂ ਜਿਨ੍ਹਾਂ ਦੇ ਕੋਲੋਂ ਸਿੱਖੀ ਹੈ, ਜਿਨ੍ਹਾਂ ਨੇ ਅਕਾਲ ਤਖਤ ਸਿਰਜਿਆ, ਸਿੱਖਾਂ ਨੂੰ ਪੋਲਿਟਿਕਸ ਝੋਲੀ 'ਚ ਪਾਈ, ਉਹਨਾਂ ਦੇ ਨਾਂ ਤੇ ਤੁਸੀਂ ਅੱਗੇ ਰਾਜਨੀਤੀ ਕਰਨ ਨੂੰ ਫਿਰਦੇ ਤਾਂ ਤੁਸੀਂ ਕਿੱਥੋਂ ਕਾਮਯਾਬ ਹੋ ਜਾਓਗੇ? ਫਿਰ Akali Dal ਡਿੱਗਾ ਮੂੰਹ ਦੇ ਮੂੰਹ ਤੇ ਕੱਲ੍ਹ ਨੂੰ ਡਿੱਗਣਗੇ ਇਹ ਵੀ ਜੇ ਰਾਜਨੀਤੀ ਆ। ਪਰ ਜੇ ਸੁਹਿਰਦਤਾ ਦੇ ਨਾਲ ਮਸਲਾ ਹੱਲ ਕਰਨਗੇ ਤੇ ਸ਼ਾਇਦ ਹੋ ਸਕਦਾ ਕਿਸੇ ਸਿਰੇ ਬੰਨੇ ਲੱਗ।
ਅਕਾਲ ਤਖਤ ਸਾਹਿਬ ਦੀ ਸਕੱਤਰੇਤ ਤੇ ਸੀਐਮ ਨੂੰ ਬੁਲਾਉਣਾ, ਤਲਬ ਕਰਨਾ, ਉਹਦੇ ਉੱਤੇ ਵੀ ਕਿੰਤੂ ਪਰੰਤੂ ਹੋਈ। ਕੁਝ ਤਰ੍ਹਾਂ ਕਹਿ ਰਹੀਆਂ ਕਿ ਉਹ ਨਹੀਂ ਸੀ ਬੁਲਾਉਣਾ ਚਾਹੀਦਾ, ਉਹ ਪਤਿਤ ਆ, ਉਹਨਾਂ ਨੂੰ ਉੱਥੇ ਨਹੀਂ ਸੀ ਆਉਣਾ ਚਾਹੀਦਾ, ਬੁਲਾਉਣਾ ਨਹੀਂ ਸੀ ਚਾਹੀਦਾ। ਕੀ ਲੱਗਦਾ ਤੁਹਾਨੂੰ, ਜੇ ਕੋਈ ਗਲਤੀ ਕਰਦਾ ਉਹ ਸਿੱਖ ਪਤਿਤ ਆ ਤੇ ਕੀ ਉਹਨੂੰ ਸਵਾਲ ਨਹੀਂ ਪੁੱਛਿਆ ਜਾ ਸਕਦਾ?
ਨਹੀਂ, ਉਹ ਅਸਲ 'ਚ ਪਤਿਤ ਦੀ ਕੈਟਾਗਰੀ ਵਿੱਚ ਨਹੀਂ ਆਉਂਦਾ, ਅਸਲ 'ਚ ਸਿੱਖ ਹੈ ਹੀ ਨਹੀਂਗਾ। ਪਤਿਤ ਦੀ ਡੈਫੀਨੇਸ਼ਨ ਕੁਝ ਹੋਰ ਆ, ਉਹ ਉਹ ਇੱਕ ਜਿਹੜੇ ਧਾਰਮਿਕ ਬੰਦੇ ਨੇ ਤੁਸੀਂ ਉਹਨਾਂ ਨੂੰ ਪੁੱਛੋ, ਸਿੱਖ ਪਤਿਤ ਕੋ ਜਿਹੜਾ ਹੋਣਾ ਉਹ ਕੁਝ ਹੋਰ ਹੁੰਦਾ ਹੈ। ਉਹ ਤੇ ਸਿੱਖ ਹੀ ਹੈ ਨਹੀਂਗਾ, ਉਹਨੂੰ ਉਸ ਕੈਟਾਗਰੀ 'ਚ ਕਿੱਥੋਂ ਰੱਖ ਲਾਂਗੇ ਪਤਿਤ ਸਿੱਖਾਂ ਵਾਲੀ 'ਚ ਵੀ? ਸੋ ਉਹ ਉਹਦੇ ਸਿੱਖਾਂ ਵਾਲੀ ਕੋਈ ਸ਼ਰਤ ਹੀ ਨਹੀਂ ਪੂਰੀ ਕਰਦਾ। ਕੱਲਾ ਨਾਮ ਦੇਣ ਮਗਰ ਇੱਕ ਸਿੱਖ ਪਰਿਵਾਰ ਦੇ ਵਿੱਚ ਜਾਂ ਸਿੰਘ ਕੌਰ ਵਾਲਿਆਂ ਦੇ ਘਰ ਜੰਮ ਪੈਣਾ ਤੇ ਬਾਅਦ 'ਚ ਮਗਰ ਦਾ ਨਾਮ ਦੇ ਸਿੰਘ ਸਿੰਘ ਲਾ ਲੈਣਾ ਤੇ ਇਹਦੇ ਨਾਲ ਸਿੱਖ ਬਣ ਜਾਂਦਾ ਬੰਦਾ। ਸਿੱਖ ਦੀ ਡੈਫੀਨੇਸ਼ਨ ਬਿਲਕੁਲ ਹੋ ਰਿਹਾ, ਉਹ ਪਤਿਤ ਵਾਲੀ ਕੈਟਾਗਰੀ ਦੇ ਵਿੱਚ ਵੀ ਨਹੀਂ ਆਉਂਦਾ, ਸਿੱਖ ਹੀ ਨਹੀਂ ਹੈਗਾ। ਦੂਸਰੀ ਗੱਲ ਤੁਸੀਂ ਕਿਹਾ ਵੀ ਇੱਕ ਜੇ ਪਤਿਤ ਹੋਵੇ ਵੀ ਤਾਂ ਕੀ ਉਹਨੂੰ ਸੱਦਣਾ ਚਾਹੀਦਾ ਕਿ ਨਹੀਂ ਸੱਦਣਾ ਚਾਹੀਦਾ, ਉਹ ਉਹ ਇੱਕ ਬੜਾ ਡਿਬੇਟੇਬਲ ਜਿਹਾ ਇਸ਼ੂ ਆ, ਕਿਉਂਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਇਹ ਹੈ ਵੀ ਉੱਥੋਂ ਕੋਈ ਜਿਹੜਾ ਪਤਿਤ ਹੈ ਉਹ ਸਨਮਾਨਿਤ ਨਹੀਂ ਹੋ ਸਕਦਾ, ਠੀਕ ਹੈ। ਔਰ ਦੂਸਰੀ ਗੱਲ ਇਹ ਵੀ ਆਉਂਦੀ ਹੈ ਵੀ ਜਿਹੜਾ
ਅਰਦਾਸ ਵੀ ਪਤਿਤ ਨਹੀਂ ਹੁੰਦੀ। ਹਾਂ,
ਪਤਿਤ ਦੀ ਅਰਦਾਸ ਨਹੀਂ ਹੁੰਦੀ। ਜੇ ਤੁਹਾਨੂੰ ਅਰਦਾਸੀਏ ਸਿੰਘ ਕੋਲ ਤੁਸੀਂ ਅਰਦਾਸ ਕਰਾਉਣੀ ਹੋਵੇ, ਤੁਹਾਨੂੰ ਸਪੈਸ਼ਲ ਪੁੱਛਦਾ ਹੈ ਵੀ ਬੰਦਾ ਪਤਿਤ ਨਹੀਂ ਹੈ, ਵੀ ਉਹ ਕਿਵੇਂ ਆ ਕਿਵੇਂ ਨਹੀਂ। ਸੋ ਉਹ ਉਹਦੀ ਅਰਦਾਸ ਵੀ ਨਹੀਂ ਹੋ ਸਕਦੀ। ਉਹਦੇ ਇੱਕ ਬੇਸਿਕ ਜਿਹੀ ਅੰਡਰਸਟੈਂਡਿੰਗ ਸਿੱਖ ਇਹ ਸਮਝਦੇ ਆ ਵੀ ਯਾਰ ਜਿਹੜਾ ਬੰਦਾ ਬੇਸਿਕ ਇੱਕ ਬੇਸਿਕ ਗੱਲਾਂ ਤੇ ਗੁਰੂ ਨੂੰ ਸਮਰਪਿਤ ਨਹੀਂ ਆਇਆ, ਉਹ ਅੱਗੇ ਅਕਾਲ ਤਖਤ ਨੂੰ ਕਿੱਥੋਂ ਸਮਰਪਿਤ ਹੋ ਜਾਏਗਾ? ਪਹਿਲਾਂ ਗੁਰੂ ਨੂੰ ਸਮਰਪਿਤ ਤੇ ਹੋ ਲਓ, ਉਹ ਤੋਂ ਬਾਅਦ ਹੀ ਤੁਸੀਂ ਮਤਲਬ ਅੱਗੇ ਗੁਰੂ ਵੱਲ ਨੂੰ ਵਧੋਗੇ ਨਾ। ਸੋ ਉਸ ਗੱਲ ਦੇ ਉੱਤੇ ਇਹ ਗੱਲ ਤੈਅ ਕੀਤੀ ਗਈ ਹੈ ਪੰਥ ਵੱਲੋਂ ਕਿ ਯਾਰ ਜਿਹੜਾ ਬੰਦਾ ਅਜੇ ਤੱਕ ਗੁਰੂ ਨੂੰ ਸਮਰਪਿਤ ਨਹੀਂ ਆਇਆ, ਉਹ ਸਿਰਫ ਇੱਕ ਸ਼ਾਇਦ ਇੱਕ ਕੁਐਸਚਨ ਮਾਰਕ ਹਮੇਸ਼ਾ ਰਹੇਗਾ ਵੀ ਕਿਸੇ ਪਖੰਡ 'ਚੋਂ ਤਾਂ ਨਹੀਂ ਆ ਰਿਹਾ, ਕਿਸੇ ਹੋਰ ਕਿਸੇ ਲਾਲਚ 'ਚੋਂ ਤਾਂ ਨਹੀਂ ਆ ਰਿਹਾ, ਕਿਸੇ ਕੋਈ ਸਵਾਲੀਆ ਚਿੰਨ੍ਹ ਤਾਂ ਨਹੀਂ ਆ। ਮੈਂ ਨਹੀਂ ਕਹਿੰਦਾ ਵੀ ਉਹਦੇ ਅੰਦਰ ਹੋਵੇਗੀ ਹੋਵੇਗੀ, ਪਰ ਇੱਕ ਸਵਾਲੀਆ ਚਿੰਨ੍ਹ ਹਮੇਸ਼ਾ ਰਹੇਗਾ ਵੀ ਉਹਦੇ ਵਿੱਚੋਂ ਤਾਂ ਨਹੀਂ ਆ ਰਿਹਾ। ਸੋ ਇਸ ਕਰਕੇ ਉਹ ਸਾਰੀਆਂ ਗੱਲਾਂ ਆਈਆਂ ਨੇ ਵੀ ਉੱਥੋਂ ਪਤੇ ਤੇ ਜਾਂ ਜਿਹੜਾ ਬੰਦਾ ਸਿੱਖ ਨਹੀਂਗਾ ਉਹਦੇ ਉੱਤੇ ਉਹਨੂੰ ਉੱਥੋਂ ਸਨਮਾਨ ਨਹੀਂ ਹੁੰਦਾ। ਇਸੇ ਗੱਲ ਦੇ ਵਿੱਚੋਂ ਨਿਕਲਿਆ ਵੀ ਜਦੋਂ ਉਹ ਡੈਡੀਕੇਟਡ ਹੀ ਨਹੀਂ ਗਾ ਉਸ ਚੀਜ਼ ਨੂੰ, ਤੇ ਫਿਰ ਤੁਸੀਂ ਉਹਨੂੰ ਇਹ ਤਾਂ ਬੁਲਾ ਵੀ ਨਹੀਂ ਸਕਦੇ ਉਹਨੂੰ ਵੀ ਸਪੈਸ਼ਲ ਲਿਆ ਕੇ, ਜਦੋਂ ਤੱਕ ਉਹ ਉਸ ਚੀਜ਼ ਨੂੰ ਮੰਨੇ ਨਾ। ਹੁਣ ਸਵਾਲ ਤੇ ਸਵਾਲ ਤੁਸੀਂ ਅਕਾਲ ਤਖਤ ਨੂੰ ਕਰੀ ਜਾਓ ਤੇ ਬਾਅਦ ਚ ਕਹੋ ਜੀ ਮੈਂ ਆ ਕੇ ਜਵਾਬ ਦੇਣ ਨੂੰ ਤਿਆਰ, ਇਹ ਕਿਹੜਾ ਸਵਾਲ?
ਸਿੰਘ ਸਾਹਿਬਾਨਾਂ ਤੋਂ ਜਦੋਂ ਆਹਮੋ ਸਾਹਮਣੇ ਹੋਏ ਸੀ ਤੇ ਉਦੋਂ ਇਹ ਵੀ ਗੱਲ ਕਿਹਾ ਕਿ ਸਰਕਾਰ ਤਿੰਨ ਸੌ ਅਠਾਈ ਸਰੂਪਾਂ ਦੇ ਉੱਤੇ ਜੋ ਕੁਝ ਵੀ ਆ ਸਿਆਸਤ ਕਰ ਰਹੀ ਹੈ ਇਸ ਟਾਈਮ ਦੇ ਉੱਤੇ। ਸਿੰਘ ਸਾਹਿਬਾਨ ਦਾ ਬਿਆਨ ਹੈ, ਐਸਜੀਪੀਸੀ ਪ੍ਰਧਾਨ ਸਾਹਿਬ ਦਾ ਬਿਆਨ, ਤੇ ਹੁਣ ਤਿੰਨ ਸੌ ਅਠਾਈ ਸਰੂਪਾਂ ਦੇ ਬਾਬਤ ਕਹਿ ਦੇਣਾ ਕਿ ਜਾਂਚ ਦੇ ਵਿੱਚ ਵੀ ਹੁਣ ਹਿੱਸਾ ਲਓ।
ਉਹ ਮੈਂ ਇਹ ਤਾਂ ਵਾਰ-ਵਾਰ ਕਹਿੰਦਾ ਵੀ ਸਿਆਸਤ ਹੋ ਰਹੀ ਹੈ, ਪਰ ਸਿਆਸਤ ਕਰਨ ਦਾ ਮੌਕਾ ਵੀ ਤੇ ਸਾਡੇ ਲੋਕ ਆਪ ਹੀ ਦਿੰਦੇ ਨੇ ਨਾ। ਸ਼੍ਰੋਮਣੀ ਕਮੇਟੀ ਸਾਡੀ ਆਪਣੀ, ਤੁਸੀਂ ਸਿਆਸਤ ਕਰਨ ਦਾ ਮੌਕਾ ਹੀ ਕਿਉਂ ਦਿੱਤਾ? ਪਹਿਲੇ ਦਿਨ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦੇ, ਰਿਕਾਰਡ ਸਾਹਮਣੇ ਰੱਖਦੇ ਸਾਰਾ ਕੁਝ। ਜਦੋਂ ਤੁਹਾਡੇ ਸਾਹਮਣੇ ਇੱਕ ਆਮ ਸਿੱਖ ਆ ਕੇ ਤੁਹਾਡੇ ਦਰਵਾਜ਼ਿਆਂ ਤੇ ਬੈਠੇ, ਤੁਸੀਂ ਉਹਨਾਂ ਦੇ ਡਾਂਗਾਂ ਫੇਰ ਫੇਰ ਕੱਢਿਆ ਉਥੋਂ। ਤੇ ਫਿਰ ਅੱਜ ਜਿਹਦਾ ਜ਼ੋਰ ਪਿਆ ਨੇ ਆ ਕੇ ਗਲਮੇ ਤੋਂ ਹੱਥ ਪਾ ਲਿਆ ਨਾ, ਫਿਰ ਇਹੋ ਚਾਹੁੰਦੇ ਤੁਸੀਂ ਵੀ ਸਿੱਖ, ਫਿਰ ਤੁਸੀਂ ਕਹਿੰਦੇ ਜੀ ਸਾਡੇ ਮਸਲਿਆਂ ਤੇ ਸਰਕਾਰ ਦਖਲਅੰਦਾਜ਼ੀ ਨਾ ਦੇਵੇ। ਤੇ ਤੁਸੀਂ ਜਦੋਂ ਖਿਲਾਰ ਕੇ ਆਪਣਾ ਮੂੰਹ ਵੱਟ ਕੇ ਪਰੇ ਨੂੰ ਬੈਠੇ, ਫਿਰ ਕਿਸੇ ਨੇ ਤੇ ਆ ਕੇ ਗਿੱਚੀ ਤੋਂ ਫੜ ਹੀ ਲੈਣਾ। ਜਦੋਂ ਤੁਹਾਨੂੰ ਸਿੱਖ ਪਿਆਰ ਨਾਲ ਵਿਚਾਰੇ ਪੁੱਛਦੇ ਫਿਰਦੇ ਸੀ, ਉਹਨਾਂ ਨੇ ਤੁਸੀਂ ਬਾਹਾਂ ਤੋੜ ਤੋੜ ਬਾਹਰ ਕੱਢੇ। ਸੋ ਉਹ ਆ ਬਾਈ ਉੱਤਿਆ ਪਿਆ ਜੀ, ਮੋਟੀ ਜਿਹੀ ਗੱਲ ਸਾਰੀ ਹੈ ਵੀ ਇਹਨੂੰ ਸਹੀ ਕਰਨ ਦੀ ਜ਼ਰੂਰਤ ਹੈ, ਗੁਰੂ ਦੇ ਵੱਲ ਜੁੜਨ ਦੀ ਜ਼ਰੂਰਤ ਹੈ। ਆਪਣੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਪੋਲਿਟਿਕਸ ਵਾਲੀਆਂ ਗੱਲਾਂ ਨੇ ਬਾਹਰ ਛੱਡ ਕੇ ਕਿਤੇ ਗੁਰੂ ਨੂੰ ਸਮਰਪਿਤ ਹੋ ਕੇ Akali Dal ਤੁਰ ਪਏ ਤਾਂ ਘਾਟਾ ਕਾਹਦਾ।
ਧੰਨਵਾਦ ਜੀ। Dal Khalsa ਦੇ ਆਗੂ ਸਰਦਾਰ ਪਰਮਜੀਤ ਸਿੰਘ ਮੰਡ ਸਾਡੇ ਨਾਲ ਸੀ। ਉਹ ਕਹਿੰਦੇ ਕਿ ਜੇ ਗੁਰੂ ਸਾਹਿਬ ਵਾਲੇ ਪਾਸੇ ਨੂੰ ਧਿਆਨ ਰੱਖ ਕੇ ਚੰਗੀ ਸਿਆਸਤ ਸਿਰਜੀ ਜਾਵੇ ਤੇ ਫਿਰ ਕੋਈ ਘਾਟਾ ਨਹੀਂ ਹੈਗਾ, ਫਿਰ ਵੋਟਾਂ ਵੀ ਪੈਂਦੀਆਂ, ਉਹਦੇ 'ਚ ਘਾਟਾ ਵੀ ਕੋਈ ਨਹੀਂ ਹੁੰਦਾ। ਹਾਂ, ਜੇ ਐਸਜੀਪੀਸੀ ਸ਼ੁਰਦਤਾ ਦੇ ਨਾਲ ਇਸ ਕੰਮ ਦੇ ਉੱਤੇ ਪਹਿਲੋਂ ਕਿਸੇ ਤਰ੍ਹਾਂ ਜਾਂਚ ਚੰਗੀ ਤਰ੍ਹਾਂ ਕਰ ਲੈਂਦੀ ਤੇ ਅੱਜ ਤਿੰਨ ਸੌ ਅਠਾਈ ਸਰੂਪਾਂ ਦੇ ਬਾਬਤ ਸਰਕਾਰ ਦੇ ਪਾਲੇ ਵਿੱਚ ਗੇਮ ਨਾ ਜਾਂਦੀ। ਪਰ ਕੁਝ ਸਮਾਂ ਪਹਿਲੋਂ ਐਸਜੀਪੀਸੀ ਦਾ ਤੇ ਸਰਕਾਰ ਦਾ ਆਹਮੋ ਸਾਹਮਣੇ ਆਉਣਾ, ਸਿਆਸਤ ਦੀ ਗੱਲ ਹੋਣੀ, ਤੇ ਹੁਣ ਤਿੰਨ ਸੌ ਅਠਾਈ ਸਰੂਪਾਂ ਦੇ ਬਾਬਤ ਸਰਕਾਰ ਸਿੰਘ ਸਾਹਿਬ ਦਾ ਕਹਿ ਦੇਣਾ ਕਿ ਸ ਹਿੱਸਾ ਲੈਣ ਜਾਂਚ ਦੇ ਵਿੱਚ। ਵੇਖਦੇ ਹਾਂ ਕੱਲ੍ਹ ਨੂੰ ਤਲਬ ਵੀ ਕੀਤਾ ਗਿਆ ਵਾ, ਮੁੱਖ ਮੰਤਰੀ ਸਾਹਿਬ ਦਾ ਕੀ ਬਿਆਨ ਆਉਂਦਾ। ਕੱਲ੍ਹ ਥੋੜ੍ਹਾ ਜਿਹਾ ਸਮਾਂ ਰਹਿ ਗਿਆ ਵਾ। ਤੇ ਇੱਕ ਉੱਥੇ ਵਹੀਰ, ਗੁਰਾਂ ਦੀ ਵਹੀਰ ਜਿਹੜੀ ਸਮਾਣੇ ਟਾਵਰ ਤੇ ਨੌਜਵਾਨ ਬੈਠਾ, ਉਹਦੇ ਵੱਲੋਂ ਜਿਹੜਾ ਪ੍ਰੋਗਰਾਮ ਲੀਕਿਆ ਗਿਆ ਸੀ ਉਹਨਾਂ ਵੱਲੋਂ, ਉਹ ਵੀ ਉੱਥੇ ਪਹੁੰਚ ਰਹੀ ਆ। ਸਬੱਬ ਆ ਕਿ ਉੱਥੇ ਗੁਰਾਂ ਦੀ ਵਹੀਰ ਵੀ ਪਹੁੰਚ ਰਹੀ ਆ, ਇੱਕ ਮਾਰਚ ਆ ਤੇ ਨਾਲ ਸੀਐਮ ਸਾਹਿਬ ਵੀ ਉੱਥੇ ਹੋਣਗੇ, ਸਿੰਘ ਸਾਹਿਬਾਨ ਵੀ ਉੱਥੇ ਹੋਣਗੇ। ਗੁਰੂ ਸਾਹਿਬ ਦਾ ਬੇਅਦਬੀਆਂ ਤੇ ਕਾਨੂੰਨ ਦੀ ਗੱਲ ਵੀ, ਜਿਹੜਾ ਅਖੀਰਲਾ ਦਿਨ ਕੱਲ੍ਹ ਨੂੰ ਹੀ ਆ ਤੇ ਛੇ ਮਹੀਨੇ ਦਾ ਸਮਾਂ ਸੀ ਉਹ ਵੀ ਖਤਮ ਹੋ ਗਿਆ ਕੱਲ੍ਹ ਨੂੰ। ਕੀ ਗੁਰੂ ਸਾਹਿਬ ਦਾ ਨਿਰਾਦਰ ਜਿਹੜਾ ਹੋ ਰਿਹਾ ਉੱਤੇ ਕੋਈ ਕਾਨੂੰਨ ਬਣਦਾ, ਇਹ ਤਾਂ ਸਮਾਂ ਹੀ ਦੱਸੂਗਾ। ਪਰ ਇਸ ਟਾਈਮ ਦੇ ਉੱਤੇ ਨਜ਼ਰਾਂ ਜਿਹੜੀਆਂ ਹੈਗੀਆਂ ਵਾ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਾਲੇ ਪਾਸੇ ਲੱਗੀਆਂ ਹੋਈਆਂ।